बाबा फ्रीत आगमन पर की खुशी के शुरुआत हो गई है पहली तो भी खूनदान कैंप देना देखो ये सब कुदरत है ਸਾਨੂੰ ਸਭ ਨੂੰ ਇਹ ਆਗਵਨਪੁਰਪ ਦੀਆਂ 96 ਆਗਵਨਪੁਰਪ ਦੀਆਂ ਵਾਜਿਦੀਆਂ ਲੱਖ ਲੱਖ ਵਧਾਈਆਂ ਸਾਰੇ ਨਾਗਰ ਵਾਸੀਆਂ ਨੂੰ ਸਾਰੀ ਦੁਨੀਆ ਤੇ ਵਿਚਰਦੇ ਬਾਬਾ ਫਰੀਦ ਦੇ ਸੇਵਕ ਨਾਮ ਰਿਹਾ ਇਹ ਵਧਾਈ ਦੇ ਪਾਤਰ ਤਾਂ ਰਾਜਵੀਰ ਹੋ ਰਹੀ ਹੈ ਇਹਨਾਂ ਨੂੰ ਬੜੇ ਵੱਡ ਬੋਲ ਨੇ ਸਰਕਾਰ ਪੱਧਰ ਦੇ ਇਨਾਮ ਵੀ ਦਿੱਤੇ ਗਏ ਹੈ ਅੱਜ ਤਾਈ ਹੁਣ ਪਿੱਛੇ ਹੈ ਫਰਾਂਸ ਨੇ ਦਿਲ ਵੀ ਬਣਾ ਦਿੱਤਾ ਪਰ ਖੂਨ ਨਹੀਂ ਬਣ ਸਕਿਆ ਜਿਹੜਾ ਖੂਨ ਹੈ ਇਹ ਦਿੱਤਾ ਹੀ ਜਾ ਸਕਦਾ ਹੈ ਇਹ ਮਨਸੂਈ ਖੂਨ ਜਿਹਨੂੰ ਆਪਾਂ ਫੈਕਟਰੀਆਂ 'ਚ ਤਿਆਰ ਨਹੀਂ ਕੀਤਾ ਜਾ ਸਕਦਾ ਔਰ ਇੱਕ ਜੀਵਨ ਹੈ ਇਹ ਜੀਵਨ ਦੀ ਦਾਤ ਵੀ ਬਖਸ਼ਦਾ ਹੈ ਇਹ ਬੜਾ ਵੱਡਾ ਇਹ ਨਾ ਦਾ ਉਪਰਾਲਾ ਹੈ ਔਰ ਅੱਜ ਜਿਹੜੀ ਕੁਦਰਤੀ ਆਫਤ ਆਈ ਹੈ ਬਹੁਤ ਮੈਂ ਨਿਰਾਸ਼ਾ ਵਾਲੀਆਂ ਗੱਲਾਂ ਦੇਖੀਆਂ ਉਹਨਾਂ ਤੋਂ ਕਿ ਇਹ ਪਹਿਲੀ ਦਫਾ ਨਹੀਂ ਆਈ ਬੇਸ਼ੁਮਾਰ ਦਫਾਏ ਇਸੇ ਤਰ੍ਹਾਂ ਹੋਇਆ ਹੈ ਕੁਦਰਤ ਨਾਲ ਲੜਾਈ ਨਹੀਂ ਕੀਤੀ ਜਾ ਸਕਦੀ ਇਹ ਪੁਲੇਖ ਹੈ ਐਵੇਂ ਇੱਕ ਦੂਸਰੇ ਤੇ ਦੋਸ਼ ਦੇਣੇ ਇਹ ਵੀ ਪੁਲੇਖ ਹੈ ਆਪਾਂ ਨੂੰ ਸਭ ਨੂੰ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ ਹੈ ਸਿੱਖ ਧਰਮ 'ਚ ਤਾਂ ਚੜਦੀ ਕਲਾ ਦੇ ਜ਼ਿਕਰ ਹੋਇਆ ਹੈ ਆਸਾਂ ਨਾਲ ਕੀ ਕਰ ਸਕਦੇ ਹੋ ਤੁਸੀਂ ਹਮੇਸ਼ਾ ਗਰੀਬ ਦੀ ਬਿਆਸਰੇ ਦੀ ਬਦਦ ਕਰੇ ਆ ਮਾਇਆ ਨਾਲ ਜਿਹੜਾ ਹੈਗਾ ਮੂਹ ਸਿੱਖ ਧਰਮ ਨੇ ਇਸ ਦੇ ਖਿਲਾਫ ਵੀ ਗੱਲ ਕੀਤੀ ਏ ਕਿ ਮਾਇਆ ਜਿਹੜੀ ਹੈਗੀ ਏ ਇਹ ਤਾਂ ਵਿਉਣੀ ਹੈ ਇਹ ਜ਼ਹਿਰ ਹੈ ਸੋ ਸਾਰਿਆਂ ਨੂੰ ਆਪਾਂ ਨੂੰ ਇਸ ਦੁੱਖ ਦੀ ਘੜੀ ਚ ਨਰਾਸ ਨਹੀਂ ਹੋਣਾ ਚਾਹੀਦਾ ਵੱਧ ਚੜ ਕੇ ਜਿੱਥੇ ਨੁਕਸਾਨ ਹੋਇਆ ਉੱਥੇ ਆਪਾਂ ਨੂੰ ਸਹਾਇਕ ਦੇਣਾ ਚਾਹੀਦਾ ਮੈਂ ਤੁਹਾਨੂੰ ਇਚਪਾਜੂਆਂ ਆਗਵੰਪੁਰ ਦੀਆਂ ਸਭ ਨੂੰ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ ਸ਼ਾਂਤ ਮਨ ਢਗ ਨਾਲ ਇੱਕ ਡਿਸਪਲਿਨ ਵਿੱਚ ਰਹਿੰਦੇ ਹੋਏ ਆਤਮਿੰਦਰ ਹੋ ਰਹੀਆਂ ਨੇ ਕਿ ਬੜਾ ਵੱਡਾ ਉਪਰਾਲਾ ਇਹਨਾਂ ਦਾ ਇਹ ਕਮਾਂਡਿੰਗ ਚੀਫ ਆਪਣੇ ਫਰੀਦਕੋਟ ਸ਼ਹਿਰ ਦੇ ਬڑا ਤਜਰਬਾ ਹੋ ਗਿਆ ਹੁਣ ਇਹਨਾਂ ਦਾ ਸਾਰੀ ਸਫਾਈ ਦਾ ਬੜਾ ਅੱਛਾ ਇੰਤਜ਼ਾਮ ਇਹਨਾਂ ਨੇ ਰੱਖਿਆ ਸੜਕਾਂ ਵਗੈਰਾ ਦੀ ਵੀ ਬਰਬਤ ਹੋ ਰਹੀ ਹੈ ਗੱਲ ਤਾਂ ਰਿਸੋਰਸਸ ਦੀ ਹੈ ਨਾ ਜਿੰਨੇ ਇਹਨਾਂ ਕੋਲ ਰਿਸੋਰਸਸ ਹੈ ਉਹ ਨਹੀਂ ਕੰਮ ਕਰ ਸਕਦੇ ਤੇ ਸਰਕਾਰਾਂ ਨੂੰ ਪਤਾ ਵੀ ਐਡੇ ਐਡੇ ਵੱਡੇ بارشਾਂ ਆਈਆਂ ਕੁਦਰਤੀ ਆਫਤਾਂ ਆ ਗਈਆਂ ਉੱਥੇ ਫੇਲ ਹੋ ਗਈਆਂ ਹੁਣ ਅੱਜ ਕਹਿ ਰਹੇ ਹੈਗੇ ਕਿ ਬੋਦੀ ਕੁਛ ਦੇਖੇ ਗਿਆ ਦੇਖੋ ਔਰ ਸਾਨੂੰ ਹਮੇਸ਼ਾ ਚੜ੍ਹਦੀ ਕਲਾ ਚ ਰਹਿਣਾ ਚਾਹੀਦਾ ਮੇਰਾ ਤੇ ਹੀਸ ਨੇ ਤੁਹਾਨੂੰ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਸਾਰ ਆਈ ਵੀ ਅੱਜ ਜੋ ਬਾਬਾ ਫਰੀਦ ਜੀ ਬਲੱਡ ਸੇਵਾ ਸੈਡੀ ਕਰਨੀ ਉਹ ਪਰਾਲਾ ਇਹਨਾਂ ਨੌਜਵਾਨਾਂ ਨੇ ਬੁਲਾਇਆ ਬੜਾ ਹੌਸਲਾ ਹੋਇਆ ਸਾਨੂੰ ਵੀ ਹੌਸਲਾ ਹੋਇਆ ਇਹਨਾਂ ਕੋਈ ਸਿੱਖਣ ਨੂੰ ਕੁਝ ਮਿਲਿਆ ਜਿਹੜੀ ਇਹ ਚੀਜ਼ ਹੈ ਜਿਵੇਂ ਸੇਕੂ ਸਾਹਿਬ ਨੇ ਪਹਿਲਾਂ ਦੱਸਿਆ ਹਰ ਇੱਕ ਚੀਜ਼ ਮੁੱਲ ਲੈ ਸਕਦੇ ਆ ਪਰ ਆਪਾਂ ਖੂਨ ਨਹੀਂ ਮੁੱਲ ਸਕਦੇ ਜੋ ਲਾਪਾ ਨੂੰ ਲੋੜ ਪੈਂਦੀ ਆ ਮਿਲਦਾ ਤਾਂ ਹੈ ਪਰ ਜੋ ਲੋੜ ਪੈਂਦੀ ਆ ਕਿਸੇ ਦੀ ਜਾਨ ਬਚਾਉਣ ਦੀ ਆਪਾਂ ਇਸ ਚੀਜ਼ ਨੂੰ ਮੁੱਲ ਨਹੀਂ ਲੈ ਸਕਦੇ ਇਹ ਨੌਜਵਾਨਾਂ ਦਾ ਬਹੁਤ ਵੱਡਾ ਪਰਾਲਾ ਪਹਿਲਾਂ ਵੀ ਕਰਦੇ ਆ ਬੜੀ ਖੁਸ਼ੀ ਹੁੰਦੀ ਹੈ ਇਸ ਚੀਜ਼ ਨੂੰ ਵੇਖ ਕੇ ਇਸ ਚੀਜ਼ ਨੂੰ ਸੁਣ ਕੇ ਪ੍ਰਮਾਤਮਾ ਇਹਨਾਂ ਨੂੰ ਵਾਇਸ ਵਿਦੂਤ ਰਕਤੀ ਬਖਸ਼ੇ ਇਹਨਾਂ ਦਾ ਕਾਠ ਬਖਸ਼ੇ ਤੇ ਆਪ ਦੇ ਕਮਜ ਕਾਮਜਾਂ ਮੇ ਬਖਸ਼ਣ ਪਹਿਲਾਂ ਮੈਂ ਫਰੀਦਕੋਟ ਵਾਸੀਆਂ ਨੂੰ ਜੋ ਆਪਣਾ ਫਰੀਦਕੋਟ ਹੈ ਇਹ ਬਾਬਾ ਫਰੀਦ ਜੀ ਨਾਂ ਤੇ ਜਾਣਿਆ ਜਾਂਦਾ ਬਾਹਰ ਜੋ ਅੱਜ ਕੱਲ੍ਹ ਵੜਦੇ ਹਰੇਕ ਦੇਸ਼ ਦੇ ਵਿੱਚ ਜੇ ਫਰੀਦਕੋਟ ਦਾ ਨਾਂ ਤਾਂ ਬਾਬਾ ਫਰੀਦ ਜੀ ਦੇ ਨਾਂ ਕਰਕੇ ਹੈਗਾ ਪ੍ਰਮਾਤਮਾ ਸਾਹਿਬ ਨੂੰ ਤੰਦਰੁਸਤੀ ਪਹਿਲੇ ਜੀਵਨ ਦੇ ਵਿੱਚ ਤੇ ਕੁਝ ਰੱਖੇ ਇਹਨਾਂ ਨੌਜਵਾਨਾਂ ਨੂੰ ਇਦੋਂ ਵਧੀਆ ਪਰਾਲਾ ਕਰਨ ਦੀ ਕੋਸ਼ਿਸ਼ ਬਖਸ਼ੇ ਬਾਕੀ ਮੈਂ ਫਰੀਦਕੋਟ ਵਾਸੀਆਂ ਨੂੰ ਮਾਦਤੀ ਮੰਗਾਂ ਵਿਸ਼ਵਾਸ ਵੀ ਕਰਦਾ ਕਿ ਮੈਨੂੰ ਜਿਹੜਾ ਅੱਜ ਆਪਾਂ ਸਫਾਈ ਆਸਤੇ ਜਾਂ ਕੋ ਡਵੈਲਪਮੈਂਟ ਆਸਤੇ ਆ ਵੱਤ ਵੱਤ ਸੁਝਾਅ ਜਾਂ ਵੱਤ ਮਦਯੋਗਦਾਰ ਪਾਉਣ ਜਾਂ ਆਪਾਂ ਫਰੀਦਕੋਟ ਨੂੰ ਵਧੀਆ ਤੇ ਸਾਫ਼ ਸੁਥਰਾ ਰੱਖ ਸਕੀ ਮੈਂ ਕੱਲਾ ਕੁਝ ਨਹੀਂ ਕਰ ਸਕਦਾ ਜਾਂ ਮੇਰੇ ਐਮਟੀ ਸਾਹਿਬਾਨ ਜਾਂ ਮੇਰੇ ਵਰਕਰ ਕੁਝ ਨਹੀਂ ਕਰ ਸਕਦਾ ਜਿੰਨਾ ਇੱਕ ਜਲਤਾ ਦਾ ਸਹਿਯੋਗ ਨਾ ਹੋਵੇ ਮੈਂ ਹਰੇਕ ਨੂੰ ਪ੍ਰੈਸ ਵਾਲਿਆਂ ਨੂੰ ਜਾਂ ਹਰੇਕ ਸ਼ਹਿਰ ਵਾਸੀ ਨੂੰ ਮਦ ਦੀ ਮੰਗ ਲੋੜ ਕਰਦਾ ਕਿ ਮੇਰੀ ਮਦਦ ਕਰਨ ਜੇ ਮੈਨੂੰ ਦੱਸਣ ਵੀ ਇੱਥੇ ਆ ਚੀਜ਼ ਦੀ ਪ੍ਰੋਬਲਮ ਹੈ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂ ਅਲੀਤੀ ਮੋਤ ਸੇਵਾਦਾਰ ਨੇ ਵੱਡੀ ਗੱਲ ਕਹਿਤੀ ਤੁਹਾਡੇ ਅਸਤੇ ਕੁਦਰਤੀ ਕ੍ਰਿਸ਼ਮਾ ਹੈ ਕਿ ਜਿਹੜਾ ਇਹਨਾਂ ਨੇ ਆ ਬੜਾ ਸਹਿਯੋਗ ਕੀਤਾ ਪਹਿਲਾਂ ਤਾਂ ਇਹ ਸਾਰੀ ਸੰਗਤ ਨੂੰ ਬਾਬਾ ਸ਼ੇਖ ਫਰੀਦ ਜੀ ਦੇ ਆਗੋਂ ਪੁਰਬ ਦੀ ਲੱਖ ਲੱਖ ਵਧਾਈ ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਫਰੀਦ ਜੀ ਦੇ ਆਗੋਂ ਪੁਰਬ ਦੀ ਸ਼ੁਰੂਆਤ ਨੂੰ ਸਮਰਪਿਤ ਖੂਨਦਾਨ ਕੈਂਪ ਲਾਇਆ ਜਾਂਦਾ ਤੇ ਲੱਖਾਂ ਹੀ ਮਰੀਜ਼ਾਂ ਦੀਆਂ ਜਾਨਾਂ ਬਚਦੀਆਂ ਜੋ ਕਿ ਮੈਡੀਕਲ ਦੇ ਵਿੱਚ ਖੂਨ ਦੀ ਬਹੁਤ ਘਾਟ ਚੱਲ ਰਹੀ ਹੈ ਇਸ ਵਕਤ ਤੇ ਅਸੀਂ ਸਾਰੇ ਸੰਗਤਾਂ ਨੂੰ ਅਪੀਲ ਕਰਦੇ ਹਾਂ ਵੱਧ ਤੋਂ ਵੱਧ ਖੂਨ ਖੂਨਦਾਨ ਕਰੋ ਤੇ ਆਪਣਾ ਬਾਬਾ ਫਰੀਦ ਜੀ ਵਿੰਧਿਆ ਕਤੇ ਧਾਰਮਿਕ ਸਥਾਵਾਂ ਦੇ ਚੇਅਰਮੈਨ ਦਾ ਬਹੁਤ-ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੋ ਕਿ ਸਾਨੂੰ ਸਹਿਯੋਗ ਦੇ ਰਹੇ ਆ ਇਹਨਾਂ ਦੇ ਸਹਿਯੋਗ ਨਾਲ ਹੀ ਕੈਂਪ ਲੱਗ ਰਹੇ ਆ ਜੋ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਕੈਂਪ ਲਾਉਣੇ ਆ ਸਾਨੂੰ ਇਹਨਾਂ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਂਦਾ ਹੈ